Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੇ ਕੁਝ ਗੱਲਬਾਤ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਰਾਸ਼ਟਰਪਤੀ ਟਰੰਪ ਵੱਲੋਂ ਦੋ ਬਿਲੀਅਨ ਡਾਲਰ ਦੀ ਏਡ ਸੰਬੰਧੀ ਅਦਾਲਤ ਦਾ ਫੈਸਲਾ। ਦੂਜਾ, ਵੱਡੇ ਪੱਧਰ ਤੇ ਮੁਲਾਜ਼ਮਾਂ ਨੂੰ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ ਅਮਰੀਕਾ ਦੇ ਵਿੱਚ। ਤੇ ਤੀਜੀ, ਸਿਆਟਲ ਦੇ ਵਿੱਚ ਟੈਸਲਾ ਕਾਰਾਂ ਦਾ ਵਿਰੋਧ ਲਗਾਤਾਰ ਹੋ ਰਿਹਾ। ਚੌਥੀ ਗੱਲਬਾਤ ਕਰਨੀ ਹੈ ਕੈਲੀਫੋਰਨੀਆ ਦੇ ਵਿੱਚ ਫਾਸਟ ਫੂਡ ਵਰਕਰਾਂ ਦਾ ਮਿਨੀਮਮ ਵੇਜ ਵਧਣ ਦੀ ਆਸ ਆ, ਸੱਤਰ ਸੈਂਟ ਵੱਧ ਸਕਦੇ ਆ। ਤੇ ਮੀਜ਼ਲਸ ਬਾਰੇ ਗੱਲ ਕਰਾਂਗੇ, ਖਸਰੇ ਦੇ ਨਾਲ ਅਮਰੀਕਾ ਦੇ ਵਿੱਚ ਇੱਕ ਬੱਤੇ ਬੱਚੇ ਦੀ ਮੌਤ ਹੋਈ ਹੈ। ਸਭ ਤੋਂ ਪਹਿਲੀ ਗੱਲਬਾਤ ਫੋਰਨ ਏਡ ਸੰਬੰਧੀ। ਅਸਲ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੰਨੇ ਜ਼ਿਆਦਾ ਫੈਸਲੇ ਆ ਰਹੇ ਆ ਜਾਂ ਇੰਨਾ ਕੁਝ ਜ਼ਿਆਦਾ ਜਿਹੜਾ ਹੋ ਰਿਹਾ ਆ ਕਿ ਅਪਡੇਟਸ ਬਹੁਤ ਜ਼ਿਆਦਾ ਆ ਰਹੀਆਂ। ਇੱਕ ਫੈਸਲਾ ਹੁੰਦਾ, ਉਹ ਫੈਸਲੇ ਤੋਂ ਬਾਅਦ ਦੂਜਾ ਇੱਕਦਮ ਆ ਜਾਂਦਾ, ਫਿਰ ਤੀਜਾ ਆ ਜਾਂਦਾ। ਹੁਣ ਇਸ ਕੇਸ ਦੇ ਵਿੱਚ ਵੀ ਲਗਭਗ ਇਸੇ ਤਰ੍ਹਾਂ ਹੀ ਹੋਇਆ। ਪਹਿਲਾਂ ਕੀ ਸੀਗਾ, ਇੱਕ ਫੋਰਨ ਏਡ ਸੀ ਜਿਹੜੀ ਜਿਹਦੇ ਲਈ ਇੱਕ ਫੰਡ ਰਾਖਵਾਂ ਰੱਖਿਆ ਸੀ, ਉਹ ਫੰਡ ਦਿੱਤਾ ਜਾਂਦਾ ਸੀ। ਰਾਸ਼ਟਰਪਤੀ ਟਰੰਪ ਆ ਗਏ, ਰਾਸ਼ਟਰਪਤੀ ਟਰੰਪ ਕਹਿੰਦੇ ਕਿ ਇਹਨੂੰ ਰੋਕ ਦਿਓ। ਲਗਭਗ ਦੋ ਬਿਲੀਅਨ ਡਾਲਰ ਦੀ ਫੋਰਨ ਏਡ ਦੀਆਂ ਪੇਮੈਂਟਸ ਸੀ ਜਿਹੜੀਆਂ ਦੇਣੀਆਂ ਸੀ, ਜਨਵਰੀ ਦੇ ਵਿੱਚ ਇਹਨਾਂ ਨੇ ਰੋਕ ਦਿੱਤੀਆਂ। ਜਿਹੜਾ ਅਮਰੀਕਾ ਵਿਸ਼ਵ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੁਝ ਹਿਊਮੈਨੀਟੇਰੀਅਨ ਵਰਕ ਕਰ ਰਹੇ ਆ, ਉਹ ਸਾਰਾ ਪੈਸਾ ਉੱਧਰ ਜਾਂਦਾ, ਇਹਨੂੰ ਰੋਕਤਾ। ਜਿਹੜੇ ਕੋਰਟ ਦੇ ਵਿੱਚ ਫਿਰ ਕੇਸ ਚਲੇਗਾ, ਕੋਰਟ ਦੇ ਵਿੱਚ ਜੱਜ ਨੇ ਆਮਿਰ ਐਚ ਅਲੀ, ਉਹਨਾਂ ਨੇ ਇਹ ਰੂਲਿੰਗ ਦੇ ਦਿੱਤੀ ਕਿ ਸਰਕਾਰ ਨੂੰ ਜਿਹੜੀਆਂ ਇਹ ਏਡ ਪੇਮੈਂਟਸ ਨੇ ਜਿਹੜੀਆਂ ਰੋਕੀਆਂ ਗਈਆਂ ਰਾਸ਼ਟਰਪਤੀ ਟਰੰਪ ਦੇ ਕਹਿਣ ਦੇ ਉੱਤੇ, ਉਹ ਸ਼ੁਰੂ ਕਰੋ। ਤੇ ਸ਼ੁਰੂ ਕਰਨ ਦਾ ਉਹਨਾਂ ਨੇ ਸਮਾਂ ਦੇ ਦਿੱਤਾ ਕਿ ਜਿਹੜਾ ਆਹ ਅੱਜ ਮਿਡਨਾਈਟ ਤੱਕ ਇਹਨੂੰ ਸ਼ੁਰੂ ਕਰ ਦਿਓ। ਹੁਣ ਤਿੰਨ ਫੈਸਲੇ ਹੋ ਗਏ, ਦੋ ਫੈਸਲੇ ਹੋ ਗਏ। ਪਹਿਲਾ ਫੈਸਲਾ ਤਾਂ ਚੱਲ ਰਹੀ ਸੀ, ਰਾਸ਼ਟਰਪਤੀ ਟਰੰਪ ਦਾ ਆ ਗਿਆ ਵੀ ਦੋ ਬਿਲੀਅਨ ਡਾਲਰ ਦੀ ਫੋਰਨ ਏਡ ਰੋਕ ਦਿਓ, ਅਮਰੀਕਾ ਜਿਹੜਾ ਪੈਸਾ ਬਾਕੀ ਦੇਸ਼ਾਂ ਦੇ ਵਿੱਚ ਕਿਸੇ ਕੰਮਾਂ ਤੇ ਲਾ ਰਿਹਾ। ਜੱਜ ਇੱਕ ਜਿਹੜੇ ਨੇ ਉਹਨਾਂ ਨੇ ਫੈਸਲਾ ਦੇ ਦਿੱਤਾ ਕਿ ਨਹੀਂ, ਇਹ ਤੁਸੀਂ ਰੋਕ ਨਹੀਂ ਸਕਦੇ, ਇਹਨੂੰ ਰੀਸਟਾਰਟ ਕਰੋ। ਇੱਥੇ ਤੱਕ ਵੀ ਮਤਲਬ ਸਮਝ ਆਉਂਦੀ ਆ। ਸਰਕਾਰ ਇਹਦੇ ਤੋਂ ਬਾਅਦ ਫਿਰ ਇਹਦੇ ਨਾਲ ਅਸਹਿਮਤ ਹੋ ਗਈ ਵੀ ਅਸੀਂ ਇਹਦੇ ਨਾਲ ਸਹਿਮਤ ਨਹੀਂ ਆ। ਜਿਹੜੇ ਉਹਨਾਂ ਨੇ ਹਾਇਰ ਕੋਰਟ ਦੇ ਵਿੱਚ ਅਪੀਲ ਕਰ ਦਿੱਤੀ, ਜਿਹਦੇ ਵਿੱਚ ਮਤਲਬ ਹੁਣ ਅੱਗੇ ਵੀ ਜਾ ਰਹੇ ਆ, ਉਹ ਸੁਪਰੀਮ ਕੋਰਟ ਦੇ ਵਿੱਚ ਵੀ ਜਾ ਰਹੇ ਆ। ਚੀਫ ਜਸਟਿਸ ਜਿਹੜੇ ਨੇ ਉਹ ਇਹ ਸਾਰੇ ਕੁਝ ਦੇ ਵਿੱਚ ਸਟੈਪ ਇਨ ਕਰ ਗਏ। ਚੀਫ ਜਸਟਿਸ ਨੇ ਜੌਨ ਰਾਬਰਟਸ, ਜੌਨ ਰਾਬਰਟਸ ਨੇ ਆਪ ਵਿੱਚ ਦਖਲਅੰਦਾਜ਼ੀ ਕਰਕੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਜਿਹੜਾ ਹੇਠਾਂ ਜੱਜ ਦਾ ਫੈਸਲਾ ਕੀਤਾ ਗਿਆ ਸੀ, ਜਿਹੜੀ ਡੈਡਲਾਈਨ ਦਿੱਤੀ ਕਿ ਅੱਜ ਰਾਤ ਤੱਕ ਮਿਡਨਾਈਟ ਤੱਕ ਇਹਨਾਂ ਨੂੰ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਏਡ ਦੁਬਾਰਾ ਸਟਾਰਟ ਕਰਨੀ ਪਊਗੀ, ਉਸ ਫੈਸਲੇ ਤੇ ਰੋਕ ਲਾ ਦਿੱਤੀ। ਪਰ ਹੁਣ ਹਾਲ ਰੋਕ ਜਿਹੜੀ ਆ ਉਹ ਟੈਂਪਰੇਰੀ ਲਾਈ ਹੈ। ਕੱਲ੍ਹ ਨੂੰ ਇਹਦਾ ਫੈਸਲਾ ਆਊਗਾ ਸ਼ੁੱਕਰਵਾਰ ਨੂੰ। ਆਸ ਆ ਵੀ ਜਿਹੜੀ ਇਹਨੂੰ ਮਤਲਬ ਟਾਈਮ ਦੇ ਦਿੱਤਾ ਕਿ ਇਹਦਾ ਸੁਪਰੀਮ ਕੋਰਟ ਪੂਰਾ ਰਿਵਿਊ ਕਰੇ ਸਾਰੇ ਮਾਮਲੇ ਦਾ। ਸੋ ਇਹ ਪਹਿਲਾਂ ਫੰਡਿੰਗ ਜਾਂਦੀ ਸੀ, ਫਿਰ ਰੋਕ ਲਾ ਦਿੱਤੀ, ਫਿਰ ਕਿਹਾ ਫੰਡਿੰਗ ਸ਼ੁਰੂ ਕਰੋ, ਹੁਣ ਫਿਰ ਰੋਕ ਲਾ ਕੇ ਕਹਿ ਦਿੱਤਾ ਕਿ ਇਹਦੇ ਉੱਤੇ ਵਿਚਾਰ ਕੀਤਾ ਜਾਵੇ ਜਾਂ ਇਹਦਾ ਪੂਰਾ ਰਿਵਿਊ ਕੀਤਾ ਜਾਵੇ, ਜਿਹਦੇ ਰਿਜ਼ਲਟ ਜਿਹੜਾ ਜਿਹੜਾ ਨਤੀਜੇ ਨੇ ਜਿਹੜੇ ਉਹ ਜੱਜਮੈਂਟ ਜਿਹੜੀ ਆ ਉਹ ਕੱਲ੍ਹ ਤੱਕ ਆ ਸਕਦੀ ਆ। ਜਿਹੜੇ ਫੋਰਨ ਏਡ ਗਰੁੱਪ ਨੇ, ਆਰਗੇਨਾਈਜੇਸ਼ਨ ਜਿਹੜੀਆਂ ਸਿੱਧਾ ਸਿੱਧਾ ਅਮਰੀਕਾ ਦੇ ਇਸ ਏਡ ਦੇ ਉੱਤੇ ਨਿਰਭਰ ਕਰਦੀਆਂ, ਉਹਨਾਂ ਨੇ ਕਾਨੂੰਨੀ ਕਾਰਵਾਈ ਕੀਤੀ ਇਹ ਕਹਿ ਕੇ ਕਿ ਜੇ ਇਹ ਫੰਡਿੰਗ ਜਿੱਦਾਂ ਫਰੀਜ਼ ਕਰ ਦਿੱਤੀ ਗਈ ਆ, ਕਈ ਮਿਲੀਅਨ ਲੋਕਾਂ ਦੇ ਉੱਤੇ ਇਹਦਾ ਅਸਰ ਪੈਣਾ। ਹੁਣ ਜੱਜ ਦੇ ਰੂਲਿੰਗ ਦੇ ਬਾਵਜੂਦ ਜਿਹੜਾ ਟਰੰਪ ਪ੍ਰਸ਼ਾਸਨ ਆ, ਉਹਨਾਂ ਨੇ ਕਿਹਾ ਵੀ ਇਹ ਰੋਕੀਆਂ ਗਈਆਂ, ਪ੍ਰੋਜੈਕਟ ਕੈਂਸਲ ਕੀਤੇ ਗਏ ਆ। ਜਿਹੜੇ ਇਹਦੇ ਵਿੱਚ ਸਟੇਟ ਡਿਪਾਰਟਮੈਂਟ ਇਨਵੋਲਵ ਆ ਸਿੱਧਾ, U S A I D ਤੇ ਟਰੰਪ ਐਡਵਾਈਜ਼ਰ ਐਲਨ ਮਸਕ, ਜਿਹੜੇ ਉਹ ਸਿੱਧੇ ਸਿੱਧੇ ਇਸ ਫੈਸਲੇ ਨਾਲ, ਇਹ ਫੈਸਲਾ ਕਿਹੜਾ ਜਿਹੜਾ ਏਡ ਨੂੰ ਘੱਟ ਕਰਨ ਦਾ, ਇਹਦੇ ਨਾਲ ਲਿੰਕਡ ਦੱਸੇ ਜਾ ਰਹੇ ਆ। ਜਿਹੜੀ ਅਸੈਂਸ਼ੀਅਲ ਏਡ ਜਿੱਦਾਂ ਫੂਡ ਆ ਜਾਂ ਮੈਡੀਸਨ ਆ ਜਾਂ ਕਈ ਕਈ ਦੇਸ਼ਾਂ ਦੇ ਵਿੱਚ ਇਹ ਚਾਹੀਦੀ ਆ, ਉੱਥੇ ਅਮਰੀਕਾ ਦੇ ਰਿਹਾ ਇਹ ਸਾਰਾ ਕੁਝ। ਇਹਨੂੰ ਆਗਿਆ ਦਿੱਤੀ ਵੀ ਇਹਨੂੰ ਕੰਟੀਨਿਊ ਰੱਖੋ, ਪਰ ਕਈ ਪ੍ਰੋਜੈਕਟ ਜਿਹੜੇ ਆ ਉਹ ਹਜੇ ਕੈਂਸਲ ਕਰ ਦਿੱਤੇ ਗਏ ਆ। ਸੋ ਨਾ ਤਾਂ ਇਹ ਫੈਸਲਾ ਸਾਰਿਆਂ ਦੇ ਉੱਤੇ ਲਾਗੂ ਕੀਤਾ ਗਿਆ, ਨਾ ਸਾਰਿਆਂ ਦੇ ਉੱਤੇ ਇਹ ਮਤਲਬ ਇਹਨੂੰ ਪਹਿਲੇ ਨੂੰ ਚਾਲੂ ਰੱਖਿਆ ਗਿਆ। ਸਰਕਾਰ ਦਾ ਪਲਾਨ ਇਹ ਆ ਕਿ ਚਾਰ ਪੁਆਇੰਟ ਚਾਰ ਬਿਲੀਅਨ ਡਾਲਰ ਦੀ ਏਡ ਜਿਹੜੀ ਆ ਐਲੀਮੀਨੇਟ ਕਰਨੀ ਆ। ਲਗਭਗ ਅਠਵੰਜਾ ਸੌ ਗ੍ਰਾਂਟਸ ਨੇ ਜਿਹੜੀਆਂ ਟਰੰਪ ਦੇ ਅੰਡਰ ਜਿਹੜਾ ਅਮਰੀਕਾ ਫਸਟ ਪਾਲਿਸੀ ਦੇ ਤਹਿਤ ਆਉਂਦੀਆਂ ਨੇ। ਅਗਲਾ ਸਟੈਪ ਕੀ ਹੋਊਗਾ? ਜਿਹੜੇ ਏਡ ਗਰੁੱਪ ਨੇ, ਉਹਨਾਂ ਨੇ ਸੁਪਰੀਮ ਕੋਰਟ ਨੂੰ ਹੁਣ ਰਿਸਪੌਂਡ ਕਰਨਾ, ਆਹ ਕੱਲ੍ਹ ਤੱਕ ਸੁਪਰੀਮ ਕੋਰਟ ਨੂੰ ਦੱਸਣਾ, ਤੇ ਜਿਹੜਾ ਫਾਈਨਲ ਡਿਸੀਜਨ ਆ ਕਿ ਪੇਮੈਂਟ ਜਿਹੜੀ ਆ ਉਹ ਰਿਜ਼ਿਊਮ ਕਰਨੀ ਹੈ ਜਾਂ ਪੈਂਡਿੰਗ ਰੱਖਣੀ ਹੈ, ਫਿਰ ਉਹਦੇ ਉੱਤੇ ਕੱਲ੍ਹ ਤੋਂ ਬਾਅਦ ਜਿਹੜਾ ਫੈਸਲਾ ਆ ਉਹ ਆਊਗਾ। ਪਰ ਇਸ ਵੇਲੇ ਇਹ ਕਾਫੀ ਮਹੱਤਵਪੂਰਨ ਗੱਲਬਾਤ ਆ ਔਰ ਕਾਫੀ ਜਿਹੜੀਆਂ ਜਿਹੜੀਆਂ ਅਪਡੇਟਸ ਨੇ ਜਾਂ ਤਬਦੀਲੀਆਂ ਨੇ ਇਹਦੇ ਵਿੱਚ ਜਿਹੜੀਆਂ ਇਸ ਤਰੀਕੇ ਦੇ ਨਾਲ ਆ ਰਹੀਆਂ ਨੇ ਕਿ ਕੀ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਵਿੱਖ ਆ ਉਹ ਹੋਏਗਾ। ਅਗਲੀ ਖਬਰ ਦੋਸਤੋ, ਅਮਰੀਕਾ ਦੇ ਵਿੱਚ ਫੈਡਰਲ ਮੁਲਾਜ਼ਮਾਂ ਨੂੰ ਕੱਢਣ ਬਾਰੇ ਆਪਾਂ ਲਗਾਤਾਰ ਖਬਰਾਂ ਕਰਦੇ ਆ ਰਹੇ ਹਾਂ। ਹੁਣ ਪਤਾ ਇਹ ਲੱਗ ਰਿਹਾ ਕਿ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਆ, ਇਹ ਪਲੈਨਿੰਗ ਕਰ ਰਿਹਾ ਆ ਕਿ ਵੱਡੇ ਪੱਧਰ ਦੇ ਉੱਤੇ ਨੌਕਰੀਆਂ ਤੋਂ ਲੋਕਾਂ ਨੂੰ ਕੱਢਿਆ ਜਾਣਾ, ਤੇ ਨਾਲ ਜਿਹੜੀ ਸਲਾਹ ਆ ਸਿੱਧੀ ਉਹ ਐਲਨ ਮਸਕ ਦੀ ਆ, ਇਨਵੋਲਵਮੈਂਟ ਐਲਨ ਮਸਕ ਦੀ ਦੱਸੀ ਜਾ ਰਹੀ ਆ। ਫੈਡਰਲ ਵਰਕਰਸ ਨੂੰ ਕਈ ਪਾਸੇ ਤਾਂ ਇਹ ਪੂਰੀਆਂ ਕੈਟਾਗਰੀਜ਼ ਹੀ ਜੌਬ ਦੀਆਂ ਕੱਟ ਕਰ ਰਹੇ ਆ, ਸਾਰੀ ਦੀ ਸਾਰੀ ਕੈਟਾਗਰੀ ਕੱਟ ਕੀਤੀ ਜਾ ਰਹੀ ਹੈ। ਏਜੰਸੀਆਂ ਨੂੰ ਸਿੱਧਾ ਸਿੱਧਾ ਹੁਕਮ ਦੇ ਦਿੱਤਾ ਗਿਆ, ਕਹਿ ਦਿੱਤਾ ਗਿਆ ਕਿ ਤੁਸੀਂ ਕੱਟ ਕਰੋ। ਸਰਕਾਰ ਦੀਆਂ ਏਜੰਸੀਜ਼ ਜਿਵੇਂ ਸੋਸ਼ਲ ਸਿਕਿਉਰਿਟੀ ਆ, ਲੇਬਰ ਡਿਪਾਰਟਮੈਂਟ ਆ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜਾ ਮਤਲਬ ਸਟਾਫ ਨੂੰ ਰਿਡਕਸ਼ਨ ਕਰੋ। ਕਈਆਂ ਨੂੰ ਤਾਂ ਕਿਹਾ ਵੀ ਬਹੁਤ ਵੱਡੀ ਰਿਡਕਸ਼ਨ ਕਰੋ, ਇੱਥੋਂ ਤੱਕ ਕਿ ਕੁਛ ਨੂੰ ਕਿਹਾ ਗਿਆ ਨੱਬੇ ਪਰਸੈਂਟ ਤੱਕ ਰਿਡਕਸ਼ਨ ਕਰੋ। ਜਿਹੜੀ ਆਫਿਸ ਬੰਦ ਹੋਣ ਦੀ ਗੱਲਬਾਤ ਜਾਂ ਲੀਜ਼, ਹੁਣ ਬੰਦੇ ਕੱਢਤੇ ਇੱਕ ਏਜੰਸੀ ਨੇ ਸੌ ਚੋਂ ਨੱਬੇ ਬੰਦੇ ਕੱਢ ਦਿੱਤੇ, ਤੇ ਜਿੱਥੇ ਉਹ ਕੰਮ ਕਰਦੇ ਸੀ ਉਹ ਦਫ਼ਤਰ ਦਾ ਕੀ ਕਰਨਾ? ਹੁਣ ਜਿਹੜੀਆਂ ਉਹ ਜਿਹੜੇ ਦਫ਼ਤਰ ਸਰਕਾਰ ਨੇ ਲੀਜ਼ ਤੇ ਲਏ ਸੀ, ਇਹਨਾਂ ਨੂੰ ਕਿਹਾ ਵੀ ਲੀਜ਼ ਕੈਂਸਲ ਕਰ ਦਿਓ। ਸਰਕਾਰ ਦਫ਼ਤਰ ਬੰਦ ਕਰ ਰਹੀ ਆ ਤੇ ਜਿਹੜੀਆਂ ਲੀਜ਼ ਆ ਉਹਨਾਂ ਨੂੰ ਕੈਂਸਲ ਕੀਤਾ ਜਾ ਰਿਹਾ। ਮੁਲਾਜ਼ਮਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਘਰਾਂ ਤੋਂ ਕੰਮ ਕਰੋ ਤੇ ਮਤਲਬ ਉਹ ਜੋ ਘਰਾਂ ਤੋਂ ਕੰਮ ਨਾ ਕਰੋ, ਮਾਫੀ ਚਾਹੁੰਦੇ ਹਾਂ, ਕਿ ਉਹ ਘਰਾਂ ਤੋਂ ਕੰਮ ਵਾਲਾ ਕਲਚਰ ਇਹਨਾਂ ਨੇ ਸਾਰਾ ਕਹਿ ਲਓ ਖਤਮ ਕਰ ਦਿੱਤਾ। ਸੋ ਉਹ ਮਤਲਬ ਉਹਨੂੰ ਇਸ ਤਰੀਕੇ ਦੇ ਨਾਲ EMPLOYEES ਨੂੰ ਉਧਰਲੇ ਪਾਸੇ ਕੀਤਾ ਜਾ ਰਿਹਾ ਤੇ ਹੋਰ ਅੱਗੇ ਪਲਾਨਸ ਵੀ ਇੱਦਾਂ ਦੀਆਂ ਹੈਗੀਆਂ। ਜਿਹੜੇ ਟਰੰਪ ਉਹਨਾਂ ਨੇ ਸਾਈਨ ਕੀਤੇ ਆ ਆਰਡਰ, ਜਿਹਦੇ ਉੱਤੇ ਕਿਹਾ ਗਿਆ ਕਿ ਤੁਸੀਂ ਜਿਹੜੇ ਵਾਧੂ ਖਰਚੇ ਨੇ, ਕੋਈ ਕੰਟਰੈਕਟਸ ਨੇ, ਕੋਈ ਬਿਲਡਿੰਗਸ ਦੇ ਨਾਲ ਜਾਂ ਕੋਈ ਵੀ ਤੁਹਾਡਾ ਹੈਗਾ, ਉਹਨੂੰ ਸਾਰੇ ਨੂੰ ਹਟਾ ਲਓ, ਜਿਹਦੇ ਸਿੱਧੇ ਅਰਥ ਇਹ ਨਿਕਲਦੇ ਆ ਕਿ ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾਊਗੀ। ਜਿਹੜੀਆਂ ਜ਼ਰੂਰੀ ਸੇਵਾਵਾਂ ਨੇ, ਜਿਹੜੇ ਐਸੈਂਸ਼ੀਅਲ ਵਰਕਰ ਨੇ, ਉਹਨਾਂ ਦੇ ਉੱਤੇ ਫੋਕਸ ਕੀਤਾ ਜਾ ਰਿਹਾ। Law enforcement, national security, political appointees ਜਿਹੜੇ ਉਹ ਸੇਫ ਆ ਦੱਸੇ ਜਾ ਰਹੇ, ਪਰ ਬਹੁਤੇ ਜਿਹੜੇ ਦੂਜੇ ਫੈਡਰਲ ਜੌਬਸ ਹੈਗੀਆਂ ਉਹ ਰਿਸਕ ਦੇ ਉੱਤੇ ਨੇ। ਇਹਦੇ ਲੀਗਲ ਕੰਸਰਨਸ ਨੇ। ਜਿਹੜੇ ਮਾਹਰ ਨੇ ਉਹ ਸਵਾਲ ਕਰ ਰਹੇ ਨੇ ਕਿ ਜੇ ਜਿਹੜੇ ਟਰੰਪ ਨੇ ਉਹ ਲੀਗਲੀ ਇੰਨੇ ਲੋਕਾਂ ਨੂੰ ਫਾਇਰ ਕਰਦੇ ਆ, ਜਾਂ ਕੀ ਉਹ ਲੀਗਲੀ ਇੰਨੇ ਲੋਕਾਂ ਨੂੰ ਫਾਇਰ ਕਰ ਸਕਦੇ ਆ ਜਿਨ੍ਹਾਂ ਨੂੰ ਕਾਂਗਰਸ ਨੇ ਪਹਿਲਾਂ ਹੀ ਫੰਡ ਕਰ ਦਿੱਤਾ ਹੋਵੇ ਉਹਨਾਂ ਦੀ ਜੌਬ ਨੂੰ? ਕਾਂਗਰਸ ਨੇ ਅਪਰੂਵਲ ਦਿੱਤੀ ਆ, ਫੰਡ ਦਿੱਤਾ, ਫਿਰ ਉਹ ਨੌਕਰੀ ਆ। ਵੀ ਕੀ ਟਰੰਪ ਆਪਣੇ ਆਪ ਫੈਸਲਾ ਲੈ ਕੇ ਉਹਨਾਂ ਨੂੰ ਨੌਕਰੀ ਤੋਂ ਕੱਢ ਸਕਦੇ ਆ? ਜਿਹੜੇ ਫੈਡਰਲ ਮੁਲਾਜ਼ਮ ਨੇ ਉਹ ਹੁਣ ਫਾਈਟ ਬੈਕ ਕਰ ਰਹੇ ਆ। ਹਜ਼ਾਰਾਂ ਹੀ ਨੇ ਜਿਨ੍ਹਾਂ ਨੂੰ ਕੰਮ ਤੋਂ ਕੱਢਿਆ ਗਿਆ ਤੇ ਉਹ ਕੋਰਟ ਦੇ ਵਿੱਚ ਅਪੀਲ ਕਰ ਰਹੇ ਆ ਤੇ ਵੱਡੇ ਜਿਹੜੀ ਇੱਕ ਕਾਨੂੰਨੀ ਲੜਾਈ ਆ ਉਹ ਵੀ ਚੱਲ ਰਹੀ ਆ। ਤੇ ਲਾ ਪਾ ਕੇ ਐਲਨ ਮਸਕ ਦਾ ਰੋਲ ਇਹਦੇ ਵਿੱਚ ਕਾਫੀ ਜ਼ਿਆਦਾ ਮਹੱਤਵਪੂਰਨ ਦੱਸਿਆ ਜਾ ਰਿਹਾ ਆ। ਜਿੱਦਾਂ ਏਜੰਸੀ ਨੂੰ ਥੋੜ੍ਹੇ ਦਿਨ ਪਹਿਲਾਂ ਵੀ ਆਪਾਂ ਸਾਂਝੀ ਕੀਤੀ ਸੀ ਗੱਲ ਵੀ, ਉਹਨਾਂ ਨੂੰ ਕਿਹਾ ਸੀ ਤੁਸੀਂ ਪ੍ਰੂਵ ਕਰੋ ਵੀ ਤੁਸੀਂ ਕੰਮ ਕਰਦੇ ਆ ਜਾਂ ਤੁਸੀਂ ਕਿਹੜਾ ਕੰਮ ਕਰਦੇ ਆ, ਤੇ ਦੂਜਾ ਜਿਹੜਾ ਆ ਸੋ ਉਹ ਵੀ ਤੁਸੀਂ ਔਨ the bubble ਜਿਹਨੂੰ ਕਹਿੰਦੇ ਹੁੰਦੇ ਕਿ ਟਰਮੀਨੇਸ਼ਨ ਦੇ ਉੱਥੇ ਨੇੜੇ ਹੀ ਨੇ ਤੇ ਤੁਹਾਨੂੰ ਟਰਮੀਨੇਟ ਕਰ ਦਿੰਦਾ ਹੈ। ਸਰਕਾਰ ਜਿਹੜਾ ਜਿਹੜਾ personal office of personnel management O P M ਆ, ਜਿਹੜਾ ਸਰਕਾਰ ਦੀ ਹਾਇਰਿੰਗ ਜਾਂ ਐਚ ਆਰ ਨੂੰ ਹੈਂਡਲ ਕਰਦਾ ਆ, ਉਹਨੂੰ ਯੂਜ਼ ਕੀਤਾ ਜਾ ਰਿਹਾ ਇੱਕ ਟੈਸਟ ਕੇਸ ਵਜੋਂ ਫਾਇਰਿੰਗ ਦੇ, ਤੇ ਜਿਹੜਾ ਕਿੰਨਾ ਸਟਾਫ ਆ ਜਿਹੜਾ ਉਹ ਰਿਸਕ ਦੇ ਉੱਤੇ ਜਾ ਸਕਦਾ ਆ। ਜਿਹੜੀ ਜੁਡੀਸ਼ੀਅਲ ਪੁਸ਼ਬੈਕ ਵੀ ਆ, ਜੱਜ ਨੇ ਵਕਤੀ ਤੌਰ ਦੇ ਉੱਤੇ ਜਿਹੜਾ ਇਹ ਸਾਰਾ ਕੁਝ ਕੀਤਾ ਹੈ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਕਿਹਨਾਂ ਨੂੰ ਕੱਢਿਆ ਜਾਂਦਾ ਤੇ ਕੀ ਉਹਦੇ ਤੇ ਕਾਨੂੰਨੀ ਕਾਰਵਾਈ ਹੁੰਦੀ ਹੈ। ਅਗਲੀ ਗੱਲਬਾਤ ਦੋਸਤੋ ਟੈਸਲਾ ਬਾਰੇ ਆ। ਟੈਸਲਾ ਦਾ ਵਿਰੋਧ ਹੋ ਰਿਹਾ। ਸਿਆਟਲ ਦੇ ਵਿੱਚ ਇੱਥੇ ਕਾਰ ਨੂੰ ਅੱਗ ਲਾ ਦਿੱਤੀ ਟੈਸਲਾ ਨੂੰ। ਪੁਲਿਸ ਕਹਿੰਦੀ ਆ ਵੀ ਜਾਣ ਕੇ ਅੱਗ ਲਾਈ ਆ ਇਹ ਕਿਸੇ ਨੇ, ਕੋਈ ਐਕਸੀਡੈਂਟ ਨਹੀਂ ਹੋਇਆ। ਕਾਰਨ ਕੀ ਹੈ? ਕਾਰਨ ਟੈਸਲਾ ਐਲਨ ਮਸਕ ਦੀ ਕੰਪਨੀ ਆ। ਐਲਨ ਮਸਕ ਦਾ ਲੋਕ ਵਿਰੋਧ ਕਰ ਰਹੇ ਆ। ਐਲਨ ਮਸਕ ਦਾ ਵਿਰੋਧ ਇਸ ਕਰਕੇ ਕਰ ਰਹੇ ਆ ਕਿਉਂਕਿ ਉਹ ਇਸ ਵੇਲੇ ਸਰਕਾਰ ਦੇ ਵਿੱਚ ਇਨਵੋਲਵ ਆ ਤੇ ਜਿੰਨੇ ਵੱਡੇ ਫੈਸਲੇ ਹੋ ਰਹੇ ਆ ਏਡ ਕੱਟਣ ਬਾਰੇ, ਆਪਾਂ ਪਹਿਲਾਂ ਜਿੰਨੀਆਂ ਖਬਰਾਂ ਕੀਤੀਆਂ ਤੁਹਾਡੇ ਨਾਲ ਜਾਂ ਲਗਭਗ ਰੋਜ਼ ਜਿਹੜੀ ਗੱਲਬਾਤ ਕਰਦੇ ਉਹਦੇ 'ਚ ਐਲਨ ਮਸਕ ਦਾ ਜ਼ਿਕਰ ਆਉਂਦਾ ਹੀ ਆ। ਮਤਲਬ ਕੀ ਐਲਨ ਮਸਕ ਏਡੀ ਵੱਡੀ ਪਰਸਨੈਲਿਟੀ ਬਣ ਗਿਆ? ਐਡੀ ਵੱਡੀ ਪਰਸਨੈਲਿਟੀ ਤਾਂ ਹੈ ਹੀ ਬਿਨਾਂ ਸ਼ੱਕ, ਪਰ ਕੀ ਸਰਕਾਰ ਦੇ ਵਿੱਚ ਉਹਦਾ ਰੋਲ ਇੰਨਾ ਜ਼ਿਆਦਾ ਮਹੱਤਵਪੂਰਨ ਆ? ਲੋਕ ਦੁਖੀ ਨੇ ਇਸ ਗੱਲ ਤੋਂ।
ਤੇ ਲੋਕ ਹੁਣ ਉਹਦਾ ਵਿਰੋਧ ਲਗਾਤਾਰ ਕਰ ਰਹੇ ਆ। ਟੈਸਲਾ ਕਾਰਾਂ ਦਾ ਵਿਰੋਧ ਹੋਣ ਲੱਗ ਪਿਆ। ਵਿਰੋਧ ਐਲਨ ਮਸਕ ਦਾ ਕਰਨਾ, ਲੋਕ ਜਿਹੜੇ ਅਮਰੀਕਾ ਦੇ ਵਿੱਚ, ਖਾਸ ਕਰ ਸਿਆਟਲ ਦੇ ਵਿੱਚ, ਵਾਸ਼ਿੰਗਟਨ ਦੇ ਵਿੱਚ ਜਿਹੜੇ ਲੋਕ ਟੈਸਲਾ ਕਾਰਾਂ ਚਲਾਉਂਦੇ ਆ, ਉਹਨਾਂ ਦੇ ਨਾਲ ਲੋਕ ਮਤਲਬ ਗਲਤ ਵਿਹਾਰ ਕਰਨ ਲੱਗ ਪਏ ਆ। ਸਿਆਟਲ ਦਾ ਜਿਹੜਾ ਨਾਰਥ ਗੇਟ ਨੇਬਰਹੁੱਡ ਆ, ਇਹਦੇ ਵਿੱਚ ਅੱਗ ਲਾਈ ਆ ਟੈਸਲਾ ਕਾਰ ਨੂੰ, ਔਰ ਜਿਹੜੀ ਇੱਕ ਨਫ਼ਰਤ ਆ ਐਲਨ ਮਸਕ ਪ੍ਰਤੀ, ਇਹਦੇ ਪਿੱਛੇ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਜਿਹੜੀ ਫਾਇਰ ਡਿਪਾਰਟਮੈਂਟ ਆ, ਸਿਆਟਲ ਫਾਇਰ ਡਿਪਾਰਟਮੈਂਟ, ਉਹਨਾਂ ਨੇ ਕਨਫਰਮ ਕੀਤਾ ਕਿ ਇਹ ਫਾਇਰ ਇੰਟੈਂਸ਼ਨਲ ਸੀ ਤੇ ਮਤਲਬ ਇਹ ਜਾਣਬੁੱਝ ਕੇ ਲਾਈ ਗਈ ਹੈ, ਪਰ ਐਗਜ਼ੈਕਟ ਕਾਜ਼ ਹਜੇ ਤੱਕ ਇਹਦਾ ਪਤਾ ਨਹੀਂ ਲੱਗਾ। ਜਿਹੜੀ ਐਂਟੀ ਟੈਸਲਾ ਸੈਂਟੀਮੈਂਟ ਆ, ਪਹਿਲਾਂ ਵੀ ਇੱਥੇ ਮੁਜ਼ਾਹਰਾ ਹੋਇਆ ਤੇ ਸਿਆਟਲ ਦੇ ਵਿੱਚ ਟੈਸਲਾ ਦੇ ਜਿਹੜੇ ਸਟੋਰ ਨੇ ਉਹਨਾਂ ਦੇ ਬਾਹਰ ਲੋਕ ਪ੍ਰਦਰਸ਼ਨ ਕਰ ਰਹੇ ਆ ਮਸਕ ਦੇ ਵਿਰੋਧ, ਐਲਨ ਮਸਕ ਦੇ ਵਿਰੋਧ ਦੇ ਵਿੱਚ। ਜਿਹੜੇ ਪ੍ਰੋਟੈਸਟਰ ਨੇ ਟੈਸਲਾ ਸਟੋਰਾਂ ਦੇ ਬਾਹਰ ਹੱਥਾਂ ਦੇ ਵਿੱਚ ਸਾਈਨ ਫੜ ਕੇ ਅਰੈਸਟ ਮਸਕ, ਉਹਨਾਂ ਦੇ ਉੱਤੇ ਲਿਖਿਆ ਅਰੈਸਟ ਮਸਕ, ਤੇ ਸਿੱਧਾ ਉਹ ਰਾਜਨੀਤਿਕ ਤੇ ਜਿਹੜੇ ਬਿਜ਼ਨਸ ਡਿਸੀਜਨ ਨੇ ਇਹਨਾਂ ਦੇ, ਕਹਿੰਦੇ ਅਸੀਂ ਇਹਨਾਂ ਦੇ ਨਾਲ ਸਹਿਮਤ ਨਹੀਂ ਹਾਂ ਜਿਹੜੇ ਐਲਨ ਮਸਕ ਕਰ ਰਹੇ ਆ। ਜਿਹੜੇ ਟੈਸਲਾ, ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਟੈਸਲਾ ਦੇ ਓਨਰਸ ਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਲੋਕ ਚੀਕਾਂ ਮਾਰਦੇ ਉਹਨਾਂ ਵੱਲ ਦੇਖ ਕੇ, ਕੋਈ ਟੈਸਲਾ ਦੀ ਕਾਰ ਲੈ ਕੇ ਜਾਂਦਾ ਨਾ, ਤੇ ਇੱਥੋਂ ਤੱਕ ਕਿ ਕਈ ਕਾਰਾਂ ਨੂੰ ਡੈਮੇਜ ਵੀ ਕੀਤਾ ਇਹਨਾਂ ਨੇ, ਕਿਉਂਕਿ ਬੈਕਲੈਸ਼ ਆ ਇਹ। ਸੋ ਇਹ ਹਾਲਾਂਕਿ ਗੱਲ ਬੜੀ ਅਸੁਭਾਵਿਕ ਆ, ਪਰ ਵਾਪਰ ਰਹੀ ਆ। ਮਤਲਬ ਲੋਕਾਂ ਨੂੰ ਮੰਦਾ ਚੰਗਾ ਬੋਲਣਾ, ਉਹਨਾਂ ਦੀਆਂ ਕਾਰਾਂ ਨੂੰ ਡੈਮੇਜ ਕਰਨਾ, ਤੇ ਆ ਹੁਣ ਰੀਸੈਂਟਲੀ ਕਾਰ ਨੂੰ ਅੱਗ ਲਾਉਣ ਦੀ ਜਿਹੜੀ ਘਟਨਾ ਆ, ਲੋਕਾਂ ਦੀ ਜਿਹੜੀ ਪਰਸੈਪਸ਼ਨ ਆ, ਜਿਹੜੇ ਆਲੋਚਕ ਇਹ ਕਹਿੰਦੇ ਆ ਕਿ ਐਲਨ ਮਸਕ ਇੱਕ ਕੰਟਰੋਵਰਸ਼ੀਅਲ ਫਿਗਰ ਬਣ ਗਿਆ ਆ, ਕਿਉਂਕਿ ਉਹ ਟੈਸਲਾ ਨੂੰ ਰਿਪਰੈਜ਼ੈਂਟ ਕਰਦਾ ਆ ਤੇ ਕੰਪਨੀ ਨੂੰ ਇਸ ਵੇਲੇ ਬੈਕਲੈਸ਼ ਹੋ ਰਿਹਾ। ਟੈਸਲਾ ਦੀ ਸੇਲ ਇਸ ਵੇਲੇ ਸਟਰਗਲ ਕਰ ਰਹੀ ਹੈ। ਟੈਸਲਾ ਹਾਲਾਂਕਿ ਬਹੁਤ ਮਸ਼ਹੂਰ ਆਪਣੇ ਆਪ ਦੇ ਵਿੱਚ ਇਲੈਕਟ੍ਰਿਕ ਵਹੀਕਲ ਆ, ਜਿਹਨੇ ਇੱਕ ਰੈਵੋਲੂਸ਼ਨ ਲਿਆਂਦੀ ਹੈ ਇਹਦੇ ਵਿੱਚ। ਅਮਰੀਕਾ ਵਿੱਚ ਵੀ ਤੇ ਯੂਰਪ ਦੇ ਵਿੱਚ ਟੈਸਲਾ ਨੂੰ ਵੇਚਣ ਦੇ ਲਈ ਹੁਣ ਇਹਨਾਂ ਨੂੰ ਜ਼ੋਰ ਲਾਉਣਾ ਪੈ ਰਿਹਾ ਕੰਪਨੀ ਨੂੰ, ਲੋਕ ਲੈ ਨਹੀਂ ਰਹੇ ਕਿਤੇ। ਕਈ ਹੁਣ ਮਾਹਰ ਕਹਿੰਦੇ ਵੀ ਇਹ ਬੈਸਟ ਟਾਈਮ ਹੈ ਇਸ ਵੇਲੇ ਟੈਸਲਾ ਕਾਰ ਖਰੀਦਣ ਦਾ, ਕਿਉਂਕਿ ਕੰਪਨੀ ਆਪ ਪੁਸ਼ ਕਰ ਰਹੀ ਹੈ ਵੀ ਇਹਨੂੰ ਖਰੀਦੋ, ਤੇ ਕੁਦਰਤੀ ਹੈ ਕਿਤੇ ਨਾ ਕਿਤੇ ਨੈਗੋਸ਼ੀਏਟ ਕਰਕੇ ਕਈ ਗੱਲਾਂ ਦੇ ਵਿੱਚ ਤੇ ਜਿਹੜਾ ਜਿਹੜਾ ਖਰੀਦ ਰਿਹਾ ਉਹਦਾ ਫਾਇਦਾ ਹੋ ਜਾਂਦਾ। ਜਰਮਨ ਦੇ ਵਿੱਚ ਆਪਾਂ ਇੱਕ ਦਿਨ ਜ਼ਿਕਰ ਕੀਤਾ ਸੀ, ਕਿਉਂਕਿ ਇਹਨਾਂ ਨੇ ਉੱਥੇ ਅਲਟਰਨੇਟਿਵ ਫਾਰ ਡਚਲੈਂਡ ਪਾਰਟੀ ਦੀ ਸਪੋਰਟ ਕੀਤੀ, ਐਲਨ ਮਸਕ ਨੇ ਸਿੱਧਾ ਉਹਨਾਂ ਦੇ ਹੱਕ ਦੇ ਵਿੱਚ ਬੋਲਿਆ, ਉੱਥੇ ਸੇਲ ਥੱਲੇ ਚੱਲ ਗਈ ਟੈਸਲਾ ਦੀ। ਯੂਰਪ ਦੇ ਵਿੱਚ ਟੈਸਲਾ ਵਿਕ ਨਹੀਂ ਰਹੀ ਇਸ ਵੇਲੇ, ਮਤਲਬ ਸੇਲ ਬਹੁਤ ਘੱਟ ਆ। ਸੋ ਇੱਥੇ ਜਿਹੜਾ ਆ ਫੇਰ ਅਮਰੀਕਾ ਦੇ ਵਿੱਚ ਵੀ ਇਸ ਵੇਲੇ ਇਹ ਉਸ ਪੁਆਇੰਟ ਦੇ ਉੱਤੇ ਜਿੱਥੇ ਸੇਲ ਇਹਨਾਂ ਨੂੰ ਕਰਨ ਦੇ ਲਈ ਜਾਂ ਉੱਪਰ ਲਿਜਾਣ ਦੇ ਲਈ ਪੁਸ਼ ਕਰਨਾ ਪੈ ਰਿਹਾ। ਸੋ ਜਿਹੜਾ ਇਹਦਾ ਭਵਿੱਖ ਆ ਇਸ ਵੇਲੇ, ਕਿੰਨਾ ਕੁ ਬੈਕਲੈਸ਼ ਹੋਊਗਾ, ਕਿੰਨਾ ਕੁ ਟੈਸਲਾ ਦੀ ਸੇਲ ਦੇ ਉੱਤੇ ਅਸਰ ਪੈਂਦਾ, ਜਾਂ ਸਿਆਟਲ ਜਾਂ ਇਹਦੇ ਆਲੇ ਦੁਆਲੇ ਹੋਰ ਕਿਤੇ ਵੀ ਜਾਂਦੀ ਹੈ ਜਿਹੜੀ ਟੈਨਸ਼ਨ ਇਹ ਕਿਸ ਤਰੀਕੇ ਨਾਲ ਬਣਦੀ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਮੁੱਦੇ ਜਿਹੜੇ ਆ ਕੁਝ ਹੋਰ ਕਲੀਅਰ ਹੋਣਗੇ। ਅਗਲੀ ਗੱਲਬਾਤ ਦੋਸਤੋ ਕੈਲੀਫੋਰਨੀਆ ਦੇ ਵਿੱਚ ਫਾਸਟ ਫੂਡ ਵੇਜਸ ਦੀ ਆ।
ਅਮਰੀਕਾ ਦੀਆਂ ਵੱਖ-ਵੱਖ ਜਿਹੜੀਆਂ ਸਟੇਟਸ ਨੇ, ਉਹਨਾਂ ਦੇ ਵਿੱਚ ਫਾਸਟ ਫੂਡ ਦੇ ਜਿਹੜੇ ਵਰਕਰਸ ਨੇ, ਉਹਨਾਂ ਦੇ ਵੱਖ-ਵੱਖ ਮਿਨੀਮਮ ਵੇਜਸ ਨੇ। ਵੈਸੇ ਤਾਂ ਵੈ- ਸਾਰੀ ਸਟੇਟ ਦੇ ਵਿੱਚ ਹੀ ਹਰ ਇੱਕ ਜਿਹੜਾ ਵਿਅਕਤੀ ਦਾ, ਹਰ ਇੱਕ ਜਿਹੜਾ ਕੰਮ ਆ, ਉਹਦਾ ਮਿਨੀਮਮ ਵੇਜਸ ਵੱਖਰਾ ਆ। ਕਿਸੇ ਸਟੇਟ 'ਚ ਕੋਈ ਰੂਲ ਆ, ਕਿਸੇ ਕੋਈ ਆ। ਕੈਲੀਫੋਰਨੀਆ ਦੇ ਵਿੱਚ ਨਾ ਇਹ ਕਾਫੀ ਚਰਚਾ ਦੇ ਵਿੱਚ ਰਿਹਾ ਪਿਛਲੇ ਸਮੇਂ ਦੇ ਵਿੱਚ ਕਿ ਜਿਹੜੇ ਫਾਸਟ ਫੂਡ ਦੇ ਉੱਤੇ ਕੰਮ ਕਰਦੇ ਮੁਲਾਜ਼ਮ ਆ, ਉਹਨਾਂ ਦਾ ਮਿਨੀਮਮ ਵੇਜਸ ਵਧਾਉਣਾ ਚਾਹੀਦਾ। ਪਿਛਲੇ ਸਾਲ ਇਹ ਵਧਾਇਆ ਸੀ ਤੇ ਵਧਾ ਕੇ ਵੀਹ ਡਾਲਰ ਸੀ, ਹੁਣ ਵੀਹ ਡਾਲਰ ਆ। ਮਤਲਬ ਕੈਲੀਫੋਰਨੀਆ ਦੇ ਵਿੱਚ ਮਿਨੀਮਮ ਵੇਜਸ ਫॉर ਇਹ ਜਿਹੜੇ ਹੈਗੇ ਨੇ ਫਾਸਟ ਫੂਡ ਵਰਕਰ, ਇਹਨਾਂ ਦੇ ਲਈ ਵੀਹ ਡਾਲਰ ਆ। ਤੇ ਇਹ ਪਹਿਲਾ ਸੀ ਅਮਰੀਕਾ ਦੇ ਵਿੱਚ ਕੈਲੀਫੋਰਨੀਆ ਨੇ ਵੀਹ ਡਾਲਰ ਕੀਤੇ, ਕੈਲੀਫੋਰਨੀਆ ਪਹਿਲਾ ਸੂਬਾ ਸੀ। ਜਿਹੜੇ ਹੁਣ ਇਹ ਕਿਹਾ ਜਾ ਰਿਹਾ, ਜਿਹੜੀ ਕੌਂਸਲ ਆ ਉਹ ਹੁਣ ਸੋਚ ਰਹੀ ਆ ਵੀ ਸੱਤਰ ਸੈਂਟ ਹੋਰ ਵਧਾ ਦਈਏ ਇਸ ਸਾਲ, ਕਿਉਂਕਿ ਕਾਸਟ ਆਫ ਲਿਵਿੰਗ ਵੱਧ ਗਈ ਆ, ਲੋਕਾਂ ਦੇ ਖਰਚੇ ਵੱਧ ਗਏ ਆ। ਇਹ ਜਿਹੜਾ ਫੈਸਲਾ ਕਿਹਨੇ ਕਰਨਾ, ਕੌਂਸਲ ਕੌਣ ਆ? ਇਹ ਜਿਹੜੀ ਫਾਸਟ ਫੂਡ ਕੌਂਸਲ ਆ, ਇਸ ਫਾਸਟ ਫੂਡ ਕੌਂਸਲ ਦੇ ਵਿੱਚ ਵਰਕਰ ਆ, ਇਹਦੇ 'ਚ ਰੈਸਟੋਰੈਂਟ ਦੇ ਮਾਲਕ ਵੀ ਆ ਤੇ ਸਟੇਟ ਅਫੀਸ਼ੀਅਲਸ ਵੀ ਆ। ਇਹ ਸਾਰੇ ਜਿਹੜੇ ਆ ਉਹ ਵੋਟ ਕਰਦੇ ਆ, ਫਿਰ ਜਾ ਕੇ ਇਹਨਾਂ ਨੇ ਵੋਟ ਕੀਤੀ ਆ ਤੇ ਫਿਰ ਉਹਦੇ ਤੇ ਜਾ ਕੇ ਅਗਲੇ ਸਮੇਂ ਦੇ ਵਿੱਚ ਫੈਸਲਾ ਹੁੰਦਾ ਵੀ ਵਧਣਾ ਕਿ ਨਹੀਂ ਵਧਣਾ। ਇਹਦੀ ਟਾਈਮਿੰਗ ਦੇ ਉੱਤੇ ਡਿਬੇਟ ਆ ਇਸ ਵੇਲੇ। ਜਿਹੜੇ ਬਿਜ਼ਨਸ ਓਨਰ ਨੇ ਉਹ ਇਹ ਕਹਿੰਦੇ ਆ ਕਿ ਜਿਹੜੇ ਹਾਲੇ ਤੇ ਉਹ ਮਤਲਬ ਜਿਹੜਾ ਪਿਛਲੇ ਸਾਲ ਵੀਹ ਡਾਲਰ, ਪਿਛਲੇ ਸਾਲ ਮਿਨੀਮਮ ਵੇਜ ਵਧਾ ਕੇ ਜਿਹੜੇ ਵੀਹ ਡਾਲਰ ਕੀਤੇ ਆ, ਉਹਦੇ ਨਾਲ ਹੀ ਐਡਜਸਟ ਕਰ ਰਹੇ ਆ ਵੀ ਉਹ ਤਾਂ ਸਮਾਂ ਹਜੇ ਗਿਆ ਨਹੀਂ ਤੇ ਤੁਸੀਂ ਹੁਣੇ ਫੇਰ ਇਹ ਜਿਹੜੇ ਸੱਤਰ ਡਾਲਰ ਆ ਉਹ ਤੁਸੀਂ ਫੇਰ ਇਹਦੇ ਵਿੱਚ ਅਨਾਊ ਸੱਤਰ ਸੈਂਟ ਸੌਰੀ ਜਿਹੜੇ ਆ ਉਹ ਤੁਸੀਂ ਫੇਰ ਇਹਦੇ ਵਿੱਚ ਅਨਾਉਂਸ ਕਰ ਦਿੱਤੇ ਆ ਵੀ ਇਹ ਜ਼ਿਆਦਾ ਆ। ਲੋਕ ਕਹਿੰਦੇ ਆ ਕਿ ਅਸੀਂ ਸਟਰਗਲ ਕਰ ਰਹੇ ਆ, ਸਾਡਾ ਸਰਦਾ ਨਹੀਂ, ਜੇ ਹਿਸਾਬ ਦੇ ਨਾਲ cost of living, rent, medicine ਤੇ ਹੋਰ ਸਾਰਾ ਕੁਝ ਵਧਿਆ ਆ, ਉਹ ਆਪਣੇ ਆਪ ਦੇ ਵਿੱਚ ਬਹੁਤ ਇੱਕ ਮਤਲਬ ਬਹੁਤ ਜ਼ਿਆਦਾ ਆ। ਇੱਥੇ ਮਸਲਾ ਇਹ ਆ ਕਿ ਕੈਲੀਫੋਰਨੀਆ ਦੇ ਵਿੱਚ ਪੰਜ ਲੱਖ ਫਾਸਟ ਫੂਡ ਵਰਕਰ ਨੇ। ਹੁਣ ਜਿਹੜੇ ਮਾਲਕ ਨੇ ਇਹ ਜਿਹੜੇ ਰੈਸਟੋਰੈਂਟਸ ਦੇ ਜਾਂ ਦੂਜੇ ਜਿੱਦਾਂ ਮੈਕਡੋਨਲਡ ਦੇ ਜਿਹੜੇ ਹੈਗੇ ਆ, ਉਹ ਇਹ ਕਹਿੰਦੇ ਆ ਕਿ ਸਾਡਾ ਰੌਲਾ ਇਹ ਆ ਕਿ ਜੇ ਕੈਲੀਫੋਰਨੀਆ ਦੇ ਵਧਾ ਦਿੱਤੇ ਤਾਂ ਬਾਕੀਆਂ ਨੇ ਇਹਨਾਂ ਨੂੰ ਫੋਲੋ ਕਰ ਲੈਣਾ, ਬਾਕੀ ਸਟੇਟਾਂ ਨੇ। ਪੰਜ ਲੱਖ ਇੱਥੇ ਅਮਰੀਕਾ ਦੀ ਕਿਸੇ ਵੀ ਸਟੇਟ ਨਾਲੋਂ ਜ਼ਿਆਦਾ ਫਾਸਟ ਫੂਡ ਵਰਕਰ ਕੈਲੀਫੋਰਨੀਆ 'ਚ ਨੇ, ਤੇ ਜੇ ਬਾਕੀ ਵਧਾ ਦੇਣਗੇ ਤੇ ਫਿਰ ਉਹ ਕਹਿੰਦੇ ਸਾਨੂੰ ਘਾਟਾ ਬਹੁਤ ਪੈਣਾ। ਜਿਹੜੇ ਪਿਛਲੀ ਜਿਹੜੇ ਵਰਕਰ ਸੀਗੇ, ਬਿਜ਼ਨਸ ਓਨਰ ਸੀਗੇ, ਉਹਨਾਂ ਨੇ ਆਪਣੇ ਵਿਊਜ਼ ਇਹਦੇ ਉੱਤੇ ਸ਼ੇਅਰ ਕੀਤੇ ਆ ਤੇ ਕੈਲੀਫੋਰਨੀਆ ਲੀਡ ਕਰਦਾ ਇਸ ਮਾਮਲੇ 'ਚ। ਪੰਜ ਲੱਖ ਫਾਸਟ ਫੂਡ ਵਰਕਰ ਹੋਣਾ ਕੋਈ ਛੋਟੀ ਮੋਟੀ ਗੱਲ ਨਹੀਂ ਆ। ਐਨੂਅਲ ਵੇਜ ਇਨਕਰੀਜ਼ ਆ ਜਿਹੜਾ ਇਹ ਇਹ ਜਿਹੜਾ ਲਾ ਆ ਇਹ ਆਗਿਆ ਦਿੰਦਾ ਇਸ ਗੱਲ ਦੀ ਕਿ ਜਿਹੜਾ ਇਨਫਲੇਸ਼ਨ ਦੇ ਆਧਾਰ ਦੇ ਉੱਤੇ ਹਰ ਵਾਰੀ ਇਹਨੂੰ ਜਿਹੜਾ ਵਧਾਇਆ ਜਾਵੇ, ਪਰ ਤਿੰਨ ਪੁਆਇੰਟ ਪੰਜ ਲਿਮਿਟ ਆ ਇਹਦੀ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਹਿਸਾਬ ਦੇ ਨਾਲ। ਜਿਹੜੇ ਮੈਕਡੋਨਲਡਸ ਯੂ ਐਸ ਏ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਇਹ ਚੇਤਾਵਨੀ ਦਿੱਤੀ ਆ ਕਿ ਜੇ ਇਹਨੂੰ ਦੇਖਾ ਦੇਖੀ ਬਾਕੀ ਸਟੇਟਾਂ ਨੇ ਵੀ ਫੋਲੋ ਕਰ ਲਿਆ, ਸਾਡੇ ਲਈ ਔਖਾ ਹੋ ਜਾਊਗਾ। ਹੁਣ ਅਗਲਾ ਸਟੈਪ ਕੀ ਆ ਕਿ ਕੌਂਸਲ ਇਹਦੇ ਉੱਤੇ ਵੋਟ ਨਹੀਂ ਕਰੂਗੀ, ਪਰ ਡਿਸਕਸ ਕਰੂਗੀ ਕਿ ਜਿਹੜੇ ਵੇਜ ਇਨਕਰੀਜ਼ਸ ਨੇ, ਖਾਸ ਕਰ ਆਹ ਅਪ੍ਰੈਲ ਜਾਂ ਮਈ ਦੇ ਵਿੱਚ, ਕਿ ਇਹਦੇ ਉੱਤੇ ਕੀ ਫੈਸਲਾ ਲਿਆ ਜਾਂਦਾ, ਉਸ ਵੇਲੇ ਇਹਦੇ ਬਾਰੇ ਗੱਲਬਾਤ ਕੀਤੀ ਜਾਊ। ਅਗਲੀ ਦੋਸਤੋ ਇੱਕ ਦੁਖਦਾਈ ਖਬਰ ਆ, ਟੈਕਸਸ ਦੇ ਵਿੱਚ ਇੱਕ ਬੱਚੇ ਦੀ ਮੌਤ ਹੋਈ ਆ, ਵੈਸਟ ਟੈਕਸਸ ਦੇ ਵਿੱਚ ਮੀਜ਼ਲਸ ਤੋਂ, ਮੀਜ਼ਲਸ ਯਾਨੀ ਕਿ ਖਸਰਾ। ਇਹ ਦਸਾਂ ਸਾਲਾਂ ਬਾਅਦ ਕੋਈ ਮੌਤ ਹੋਈ, ਮਤਲਬ ਪਹਿਲੀ ਮੌਤ ਆ ਪਿਛਲੇ ਦਸਾਂ ਸਾਲਾਂ ਦੇ ਵਿੱਚ ਮੀਜ਼ਲਸ ਦੇ ਨਾਲ। ਮੀਜ਼ਲਸ ਨੂੰ ਵੈਸੇ ਤੇ ਇਹਨਾਂ ਨੇ ਅਨਾਉਂਸ ਕਰ ਦਿੱਤਾ ਸੀ ਪਹਿਲਾਂ, ਵੀਹ ਪੱਚੀ ਸਾਲ ਪਹਿਲਾਂ ਇੱਥੋਂ ਕੱਢ ਦਿੱਤਾ ਗਿਆ, ਹੈ ਨਹੀਂ ਇੱਥੇ ਮੀਜ਼ਲਸ, ਖਸਰਾ ਹੈ ਨਹੀਂ, ਖਸਰੇ ਦੇ ਟੀਕੇ ਲੱਗਦੇ ਆ, ਵੈਕਸੀਨ ਲੱਗਦੀ ਆ, ਪਰ ਉਹ ਸਾਰੇ ਕੁਛ ਦੇ ਬਾਵਜੂਦ ਇਹ ਆਊਟਬ੍ਰੇਕ ਦੁਬਾਰਾ ਹੋ ਗਈ ਆ। ਹੁਣ ਇੱਕ ਤੇ ਸਭ ਤੋਂ ਵੱਡਾ ਕਾਰਨ ਤੇ ਵੈਕਸੀਨ ਆ। ਜਿਹੜੇ ਬੱਚੇ ਦੀ ਡੈਥ ਹੋਈ ਆ, ਇਹ ਪਤਾ ਲੱਗਿਆ ਕਿ ਇਹਦੇ ਵੈਕਸੀਨ ਨਹੀਂ ਸੀ ਲੱਗੀ। ਜਿਹੜੇ ਹੈਲਥ ਅਫੀਸ਼ੀਅਲਸ ਨੇ, ਉਹਨਾਂ ਨੇ ਕਨਫਰਮ ਕੀਤਾ ਇਸ ਗੱਲ ਨੂੰ ਕਿ ਬੱਚੇ ਨੂੰ ਮੀਜ਼ਲਸ ਦੀ ਵੈਕਸੀਨ ਨਹੀਂ ਲੱਗੀ ਸੀ ਤੇ ਇਹ ਫੇਰ ਬਿਮਾਰ ਹੋਇਆ। ਹੁਣ ਆਊਟਬ੍ਰੇਕ ਜਿਹੜੀ ਹੋ ਰਹੀ ਆ, ਹੁਣ ਤੱਕ ਇੱਕ ਸੌ ਤੀਹ ਮੀਜ਼ਲਸ ਦੇ ਕੇਸ ਜਿਹੜੇ ਨੇ ਉਹ ਰਿਪੋਰਟ ਕੀਤੇ ਗਏ ਆ ਟੈਕਸਸ ਦੇ ਵਿੱਚ, ਨਿਊ ਮੈਕਸੀਕੋ ਦੇ ਵਿੱਚ, ਆ ਅਰਲੀ ਫੈਬਰੂਅਰੀ ਤੋਂ ਲੈ ਕੇ ਹੁਣ ਤੱਕ। ਬਹੁਤ ਜਿਹੜੇ ਕੇਸਿਸ ਨੇ ਉਹ ਬੱਚਿਆਂ ਦੇ ਵਿੱਚ ਨੇ, ਲਗਭਗ ਸਾਰੀ ਇਨਫੈਕਟਡ ਜਿਹੜੇ ਇਨਫੈਕਸ਼ਨ ਜਿਹੜੀ ਆ ਉਹ ਬੱਚਿਆਂ ਦੇ ਵਿੱਚ ਹੋਈ ਆ, ਤੇ ਉਹਦੇ ਵਿੱਚੋਂ ਵੀ ਬਹੁਤ ਗਿਣਤੀ ਉਹ ਆ ਜਿਹਨਾਂ ਦੀ ਵੈਕਸੀਨ ਨਹੀਂ ਸੀ ਲੱਗੀ। ਹਸਪੀਟਲਸ ਦੇ ਵਿੱਚ ਮੀਜ਼ਲਸ ਦੇ ਕੇਸ ਜ਼ਿਆਦਾ ਨੇ। ਡਾਕਟਰ ਕਹਿੰਦੇ ਆ ਵੀ ਜਿੰਨੇ ਇਹ ਕੇਸ ਆ ਰਹੇ ਆ, ਸਾਡੇ ਕੋਲ ਓਨਾ ਪ੍ਰਬੰਧ ਹੈ ਨਹੀਂ। ਮੀਜ਼ਲਸ ਦੇ ਸਿੰਪਟਮ ਆਪਾਂ ਸਾਰੇ ਜਾਣਦੇ ਆ ਖਸਰੇ ਦੇ, ਕਿ ਉਹਦੇ ਵਿੱਚ ਬੁਖਾਰ ਹੁੰਦਾ ਆ, ਅੱਖਾਂ ਜਿਹੜੀਆਂ ਉਹਨਾਂ ਦੇ ਵਿੱਚੋਂ ਪਾਣੀ ਆਉਂਦਾ ਆ, ਲਾਲ ਹੋ ਜਾਂਦੀਆਂ, ਖੰਘ ਹੁੰਦੀ ਆ ਜਾਂ ਕੰਜੈਸ਼ਨ ਹੋ ਜਾਂਦੀ, ਕਈ ਵਾਰੀ ਫੇਸ ਦੇ ਉੱਤੇ ਰੈਸ਼ ਹੋ ਜਾਂਦੇ, ਕਈ ਵਾਰੀ ਮੂੰਹ ਦੇ ਵਿੱਚ ਚਿੱਟੇ ਦਾਣੇ ਹੋ ਜਾਂਦੇ ਆ, ਤੇ ਹੌਲੀ ਹੌਲੀ ਕਈ ਵਾਰੀ ਗੱਲ ਵੱਧ ਜਾਂਦੀ, ਨਮੂਨੀਆ ਜਾਂ ਦੂਜੀਆਂ ਚੀਜ਼ਾਂ ਵੀ ਹੋਣ ਲੱਗ ਜਾਂਦੀਆਂ। ਬੱਚਿਆਂ ਦੇ ਵਿੱਚ ਆਕਸੀਜਨ ਦੀ ਕਈ ਵਾਰੀ ਲੋੜ ਪੈਂਦੀ ਆ, ਆਈਵੀ ਫਲੂਇਡਸ ਲਾਉਣੇ ਪੈਂਦੇ ਆ, ਬੁਖਾਰ ਹੋ ਜਾਂਦਾ, ਫਿਰ ਜਾ ਕੇ ਇਹ ਰਿਕਵਰ ਕਰਦੇ ਆ। ਇੱਕ ਰੌਲਾ ਇਹ ਆ, ਜਿਹੜਾ ਮੀਜ਼ਲ ਦਾ ਕੰਟੇਜੀਅਸ ਬਹੁਤ ਆ, ਇੱਕ ਤੋਂ ਦੂਜੇ ਨੂੰ ਬਹੁਤ ਛੇਤੀ ਹੁੰਦਾ, ਕਿਉਂਕਿ ਜਿੱਦਾਂ ਇਹ ਮਤਲਬ ਜਦੋਂ ਵੀ ਏਅਰ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਆ, ਉਹਦੇ ਨਾਲ ਇਹ ਖੰਘ ਲਿਆ ਕਿਸੇ ਨੇ, ਛਿੱਕ ਮਾਰ ਦਿੱਤੀ, ਉਹਦੇ ਨਾਲ ਫੈਲ ਜਾਂਦਾ। ਹੁਣ ਹੋਰ ਕੇਸਸ ਦਾ ਰਿਸਕ ਵੀ ਹੋ ਸਕਦਾ ਆ। ਨਿਊ ਮੈਕਸੀਕੋ ਹੈਲਥ ਅਫੀਸ਼ੀਅਲਸ ਇਹ ਦੱਸ ਰਹੇ ਆ ਕਿ ਜਿਹੜੇ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਆ ਕਿ ਹੋਰ ਇਨਫੈਕਸ਼ਨ ਇਹ ਹੋ ਸਕਦੀ ਹੈ ਜਿਸ ਤਰੀਕੇ ਦੇ ਨਾਲ ਫੈਲੀ ਆ, ਵੱਡੀ ਸਮੱਸਿਆ ਪੈਦਾ ਹੋ ਜਾਂਦੀ ਹੈ, ਹੋ ਸਕਦੀ ਹੈ। ਅਠਾਰਾਂ ਜਿਹੜੇ ਲੋਕ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਣਾ ਪਿਆ ਹੁਣ ਤੱਕ ਆਊਟਬ੍ਰੇਕ ਕਰਕੇ। ਸੋ ਇਹ ਮਤਲਬ ਪਹਿਲਾਂ ਰੋਕ ਤਾਂ ਲਿਆ ਜਾਂਦਾ ਆ, ਪਰ ਉਹਦੇ ਨਾਲ ਵੀ ਕਿਤੇ ਨਾ ਕਿਤੇ ਸੰਕਟ ਜਿਹੜਾ ਆ ਇਹ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਬਣ ਸਕਦਾ ਹੈ। ਪਰ ਕਾਫੀ ਜਿਹੜੇ ਪ੍ਰਬੰਧ ਆ ਉਹ ਕੀਤੇ ਜਾ ਰਹੇ ਆ ਤਾਂ ਕਿ ਮੁੱਖ ਜਿਹੜਾ ਇਹਦਾ ਸਿੱਧਾ ਸਿੱਧਾ ਕਾਰਨ ਆ ਉਹ ਇਹ ਆ ਕਿ ਜਿੰਨੀ ਵੈਕਸੀਨ ਲੱਗ ਸਕਦੀ ਆ ਤੇ ਵੈਕਸੀਨ ਵਾਲੇ ਕੇਸਿਸ ਦੇ ਵਿੱਚ ਇਹ ਘੱਟ ਹੁੰਦਾ ਆ, ਬਚਾਅ ਵੀ ਹੋ ਜਾਂਦਾ ਆ। ਪਰ ਵੈਕਸੀਨ ਬਾਰੇ ਮਿਸ ਇਨਫੋਰਮੇਸ਼ਨ ਬਹੁਤ ਪਿਛਲੇ ਸਮੇਂ ਦੇ ਵਿੱਚ ਫੈਲੀ ਆ, ਲੋਕਾਂ ਨੇ ਅਫਵਾਹਾਂ ਬਹੁਤ ਫੈਲਾਤੀਆਂ ਕਿ ਵੈਕਸੀਨ ਲਾਉਣ ਦੇ ਨਾਲ ਆਹ ਹੋ ਜਾਂਦਾ, ਆਹ ਹੋ ਜਾਂਦਾ। ਇਸ ਕਰਕੇ ਵੀ ਲੋਕ ਥੋੜ੍ਹੇ ਜਿਹੇ ਇਹਨਾਂ ਤੋਂ ਪਿੱਛੇ ਹਟੇ ਆ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।